ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਪਲੱਸ ਅਗਲੇ ਚਾਰ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਛੇ ਤੋਂ ਲੈ ਕੇ ਦਸ ਤਰੀਕ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸੋ ਅੱਜ ਰਾਤ ਦੀ ਜੇਕਰ ਆਪਾਂ ਗੱਲ ਕਰੀਏ ਜੀ, ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਆ। ਪੰਜਾਬ ਦੇ ਵਿੱਚ ਲਗਭਗ ਦੁਆਬਾ ਤੇ ਪੁਆਧ ਖੇਤਰ ਤੇ ਕੇਂਦਰੀ ਮਾਲਵੇ ਨੂੰ ਛੱਡ ਕੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਠੀਕ ਠਾਕ ਬਣਿਆ ਹੋਇਆ। ਟੁੱਟਵੀਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣਦੀ ਹੈ ਤੇ ਹਲਕੇ ਛਰਾਟੇ ਵੀ ਕਿਤੇ ਕਿਤੇ ਲੱਗਣ ਦੇ ਆਸਾਰ ਰਹਿਣਗੇ ਜੀ ਅੱਜ ਰਾਤ ਨੂੰ। ਕੋਈ ਖਾਸ ਕਰ ਦੁਆਬਾ ਖੇਤਰ ਤੇ ਮਾਝਾ ਖੇਤਰ ਦੇ ਵਿੱਚ ਕਿਤੇ ਕਿਤੇ ਕਣੀਆਂ ਡਿੱਗ ਸਕਦੀਆਂ ਨੇ, ਕਿਤੇ ਕਿਤੇ ਦਰਮਿਆਨੇ ਛਰਾਟੇ ਵੀ ਲੱਗ ਸਕਦੇ ਨੇ, ਪਰ ਆਸਾਰ ਹੁਣ ਮੀਂਹ ਦੇ ਘੱਟ ਨੇ ਕਿਉਂਕਿ ਪੂਰਾ ਚੱਲ ਨਹੀਂ ਰਿਹਾ। ਅੱਜ ਹੀਟ ਵੀ ਘੱਟ ਲੱਗੀ ਹੈ, ਇਸ ਲਈ ਅੱਜ ਰਾਤ ਬਹੁਤੇ ਮੀਂਹ ਦਰਜ ਹੋਣਗੇ, ਇੱਦਾਂ ਦੇ ਆਸਾਰ ਘੱਟ ਨੇ। ਜੇਕਰ ਆਪਾਂ ਕੱਲ੍ਹ ਤੋਂ ਗੱਲ ਕਰਦੇ ਹਾਂ, ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਦੀ, ਤਾਂ ਮੀਂਹ ਦੇ ਆਸਾਰ ਬਣੇ ਹੋਏ ਨੇ ਜੀ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਕੱਲ੍ਹ ਵੀ ਹੋ ਸਕਦਾ, ਪਰਸੋਂ ਵੀ ਹੋ ਸਕਦਾ। ਆਉਂਦੇ ਜਿਹੜੇ ਤਿੰਨ ਚਾਰ ਦਿਨ ਨੇ ਬੱਦਲਵਾਈ ਬਣ ਸਕਦੀ ਹੈ ਅਤੇ ਬੱਦਲ ਜਿੱਥੇ ਬਣੇਗਾ ਉਹ ਨਾਲ ਲੱਗਦੇ ਖੇਤਰਾਂ ਨੂੰ ਕਵਰ ਕਰੇਗਾ ਅਤੇ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਹਾਲੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਬਣੇ ਹੋਏ ਨੇ। ਸੋ ਪੱਛਮੀ ਸਿਸਟਮ ਹਾਲੇ ਸਰਗਰਮ ਹੈ ਜੀ। ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਜੋ ਅਪਡੇਟ ਹੈ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। Thunderstorm, lightning, squall, hailstorm ਯਾਨੀ ਕਿ ਗਰਜ ਲਿਸ਼ਕ ਦੇ ਨਾਲ ਗੜੇ ਮਾਰਦੇ ਅਲਰਟ ਜਿਹੜੇ ਅੱਜ ਜਾਰੀ ਕੀਤੇ ਗਏ ਸੀ, ਔਰੇਂਜ ਅਲਰਟ। ਇਸ ਤੋਂ ਇਲਾਵਾ ਜੀ ਅਗਲੇ ਚਾਰ ਦਿਨਾਂ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ thunderstorm ਲਾਈਟਨਿੰਗ ਦੇ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਹਾਲੇ ਅਗਲੇ ਤਿੰਨ ਚਾਰ ਦਿਨ ਦਰਜ ਹੁੰਦੇ ਰਹਿਣਗੇ ਟੁੱਟਵੇਂ ਰੂਪ ਦੇ ਵਿੱਚ। ਹਾਲਾਂਕਿ ਬਹੁਤ ਵੱਡੇ ਏਰੀਆ ਨੂੰ ਹੁਣ ਮੀਂਹ ਕਵਰ ਨਹੀਂ ਕਰਨਗੇ ਪੰਜਾਬ ਦੇ, ਟੁੱਟਵੇਂ ਛਰਾਟੇ ਟਾਈਮ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਲੱਗਦੇ ਰਹਿਣਗੇ। ਇਸ ਤੋਂ ਇਲਾਵਾ ਇੱਕ ਨਜ਼ਰ ਆਪਾਂ ਨਕਸ਼ੇ 'ਤੇ ਲਾਵਾਂਗੇ, ਜਿੱਥੇ ਤੁਹਾਨੂੰ ਨਕਸ਼ੇ ਦੇ ਵਿੱਚ ਨੀਲਾ ਰੰਗ ਨਜ਼ਰ ਆ ਰਿਹਾ ਜੀ, ਇਹਨਾਂ ਇਹ ਖੇਤਰਾਂ ਦੇ ਵਿੱਚ ਤਗੜੇ ਮੀਂਹ ਦੇ ਆਸਾਰ ਹਾਲੇ ਬਣੇ ਹੋਏ ਨੇ। ਖਾਸ ਕਰ ਦੁਆਬਾ ਖੇਤਰ ਹੈ, ਮਾਝਾ ਖੇਤਰ ਹੈ ਅਤੇ ਕੇਂਦਰੀ ਮਾਲਵਾ ਜੀ ਅਤੇ ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਤਗੜੇ ਦਰਜ ਹੋ ਸਕਦੇ ਨੇ। ਬਾਕੀ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਦੀ ਉਮੀਦ ਰਹੇਗੀ। ਸੋ ਇਹ ਮੀਂਹ ਪੈਣ ਸਦਕਾ ਜਿਹੜੇ ਟੈਂਪਰੇਚਰ ਨੇ ਉਹ ਕਾਫੀ ਹੇਠਾਂ ਆਏ ਨੇ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਦੇਖਦੇ ਹਾਂ ਰਾਤਾਂ ਦੇ, ਤਾਂ ਸਤਾਰਾਂ ਦਸ਼ਮਲਵ ਨੌ ਡਿਗਰੀ ਦੇ ਨਾਲ ਜਿਹੜਾ ਆ ਕਰਨਾਲ ਜ਼ਿਲ੍ਹਾ ਸਭ ਤੋਂ ਠੰਡਾ ਰਿਹਾ ਜੀ ਹਰਿਆਣਾ ਦੇ ਵਿੱਚ, ਅਤੇ ਉੱਨੀ ਦਸ਼ਮਲਵ ਚਾਰ ਡਿਗਰੀ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਏ ਨੇ, ਅਤੇ ਵੀਹ ਬਾਈ ਬਾਈ ਤੇਈ ਦੀ ਬਾਈ ਤੇਈ ਡਿਗਰੀ ਤੱਕ ਟੈਂਪਰੇਚਰ ਹੈ ਜਿਹੜੇ ਚੱਲਦੇ ਹੋਏ ਨੇ ਰਾਤਾਂ ਦੇ। ਸੋ ਇਹਨਾਂ ਦੇ ਵਿੱਚ ਗਿਰਾਵਟ ਆਈ ਹੈ ਜੀ, ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਈ ਹੈ। ਇਸ ਸਿਸਟਮ ਦੇ ਆਉਣ ਕਰਕੇ ਠੰਡਕ ਹੁਣ ਜਿਹੜੀ ਬਣ ਚੁੱਕੀ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਮੀਂਹ ਹਾਲੇ ਜ਼ਰੂਰ ਦਰਜ ਹੋਣਗੇ, ਪਰ ਉਹ ਬਹੁਤੇ ਤਗੜੇ ਨਹੀਂ ਹੋਣਗੇ। ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਦੇ ਆਸਾਰ ਬਹੁਤੇ ਭਾਗਾਂ ਦੇ ਵਿੱਚ ਹੋਣਗੇ ਅਤੇ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਕਿ ਤਗੜੇ ਛਰਾਟੇ ਵੀ ਦਰਜ ਹੋ ਜਾਣ। ਸੋ ਇਸ ਤੋਂ ਬਾਅਦ ਜੀ ਇੱਕ ਜਿਹੜਾ ਹੋਰ ਸਿਸਟਮ ਆਵੇਗਾ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਦੇ ਆਸ-ਪਾਸ ਲੱਗਦਾ ਜਾਪ ਰਿਹਾ, ਉਹਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਫਿਲਹਾਲ ਅਗਲੇ ਚਾਰ ਦਿਨਾਂ ਦੇ ਲਈ ਯੈਲੋ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਪੰਜਾਬ ਦੇ ਲਈ। ਧੰਨਵਾਦ।